ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Nimma Sekha, Punjab Info YouTube channel ਤੇ ਆਪ ਸਭ ਦਾ ਸਵਾਗਤ ਕਰਦਾ। ਦੋਸਤੋ, ਅੱਜ ਤੁਹਾਨੂੰ ਇੱਕ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਗਾਇਕੀ ਦੇ ਵਿੱਚ ਵੀ ਬਹੁਤ ਵਧੀਆ ਨਾਮਨਾ ਖੱਟੀ ਹੈ, ਗੀਤਕਾਰੀ ਦੇ ਵਿੱਚ ਵੀ ਬਹੁਤ ਵਧੀਆ ਸਾਡੇ ਪਿੰਡ ਦਾ ਨਾਮ ਚਮਕਾਇਆ ਹੈ ਤੇ ਕਬੱਡੀ ਦੀ ਸ਼ੇਰੋ ਸ਼ਾਇਰੀ ਵੀ ਜਿਨ੍ਹਾਂ ਨੇ ਬਹੁਤ ਵਧੀਆ ਲਿਖੀ ਹੈ ਤੇ ਬਹੁਤ ਸਾਰੇ ਪੰਜਾਬ ਦੇ ਪ੍ਰਸਿੱਧ ਬੁਲਾਰਿਆਂ ਨੇ ਜਿਨ੍ਹਾਂ ਦੇ ਲਿਖੇ ਹੋਏ ਬੋਲ ਉਹ ਗਰਾਊਂਡਾਂ ਦੇ ਵਿੱਚ ਜਿਹੜੇ ਦਰਸ਼ਕਾਂ ਦੇ ਸਾਹਮਣੇ ਪੇਸ਼ ਕੀਤੇ ਆ ਤੇ ਦਰਸ਼ਕਾਂ ਨੇ ਵੀ ਬੜਾ ਪਸੰਦ ਕੀਤਾ ਹੈ। ਮੇਰੀ ਮੁਰਾਦ ਸਾਡਾ ਵੱਡਾ ਵੀਰ ਬਾਈ ਸਰਬਜੀਤ ਸਿੰਘ ਸਰਬਾ ਸੇਖੇ ਵਾਲਾ ਦੇ ਨਾਂ ਦੇ ਨਾਲ ਪ੍ਰਸਿੱਧ ਨੇ, ਜੋ DD Punjabi ਦੇ ਉੱਤੇ ਵੱਖੋ ਵੱਖ ਚੈਨਲਾਂ ਦੇ ਉੱਤੇ ਵੀ ਜਿਨ੍ਹਾਂ ਦੇ ਗੀਤ ਤੁਸੀਂ ਸੁਣੇ ਆ। ਸਰਬੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਨਿੰਮੇ।
ਸਰਬੇ ਬਾਈ, ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ, ਰੰਗ ਲੱਗਿਆ, ਸੱਚੇ ਪਾਤਸ਼ਾਹ ਦੀ ਕਿਰਪਾ ਮਾਲਕ ਦੀ। ਤੇ ਬਹੁਤ ਵਧੀਆ ਜ਼ਿੰਦਗੀ, ਵਧੀਆ ਵਧੀਆ।
ਜੀ। ਜੀ। ਦੋਸਤੋ, ਅੱਜ ਗੱਲ ਕਰਦੇ ਸੀਗੇ, ਅਕਸਰ ਹੀ ਬਾਈ ਸਰਬੇ ਹੁਣੀ ਫੇਸਬੁੱਕ ਦੇ ਜ਼ਰੀਏ, ਇੰਸਟਾਗ੍ਰਾਮ ਦੇ ਤੇ YouTube ਦੇ ਜ਼ਰੀਏ ਬਹੁਤ ਸਰੋਤਿਆਂ ਦੇ ਮਨਾਂ ਦੇ ਉੱਤੇ, ਜਿਵੇਂ ਕਹਿੰਦੇ ਹੁੰਦੇ ਆ ਵੀ ਰਾਜ ਕਰਨ ਵਾਲੀ ਗੱਲ ਹੈ, ਤੇ ਅੱਜ ਕੱਲ ਚਰਚਾ ਦੇ ਵਿੱਚ ਰਹਿੰਦੇ ਆ। ਤੇ ਅੱਜ ਬੈਠੇ ਸੀਗੇ ਬਾਈ ਕੋਲ ਵੀ ਚਲੋ ਆਪਾਂ ਇਸ ਹਸੀਨ ਪਲਾਂ ਨੂੰ ਕੈਮਰੇ ਦੀ ਅੱਖ ਦੇ ਵਿੱਚ ਕੈਦ ਕਰ ਲੈਂਦੇ ਆ ਤੇ ਬਾਈ ਨਾਲ ਗੱਲਬਾਤ ਕਰਦੇ ਆ। ਅੱਜ ਖੇਤ ਹੀ ਬੈਠੇ ਸੀਗੇ ਬਾਈ ਕੋਲ ਤੇ ਬਾਈ ਦੇ ਗਾਇਕੀ ਦੇ ਖੇਤਰ ਦੀ, ਗੀਤਕਾਰੀ ਦੇ ਖੇਤਰ ਦੀ ਗੱਲ ਕਰਦੇ ਆ। ਸਭ ਤੋਂ ਪਹਿਲਾਂ ਸਰਬੇ ਬਾਈ, ਜੇ ਆਪਾਂ ਗੱਲ ਕਰੀਏ, ਤੁਸੀਂ ਕਿੰਨੀ ਕੁ ਪੜ੍ਹਾਈ ਕੀਤੀ ਹੈਗੀ?
ਮੈਂ ਪੰਜ ਕੁ ਪੜ੍ਹਿਆ ਬਾਈ।
ਜੀ।
ਹਾਂ, ਮੈਂ ਪੰਜਵੀਂ ਦੇ ਵਿੱਚ ਬਸ, ਮਤਲਬ ਐਂ ਲਾ ਲਓ ਵੀ ਪੰਜਵੀਂ ਪਾਸ ਕਹਿ ਸਕਦੇ ਆਪਾਂ।
ਜੀ।
ਤੇ ਉਹ ਫਿਰ ਪਾਪਾ ਜੀ ਇਕੱਲੇ ਸੀਗੇ ਤੇ ਮੈਨੂੰ ਖੇਤੀ 'ਚ ਪਾ ਲਿਆ ਸੀ।
ਜੀ।
ਹਾਂ।
ਕਿਉਂਕਿ ਆਮ ਤੌਰ ਤੇ ਆਪਣੇ ਉਦੋਂ ਰਵਾਇਤੀ ਸੀਗੀ ਵੀ ਜਿਹੜਾ ਜੱਟਾਂ ਦਾ ਵੱਡਾ ਮੁੰਡਾ ਹੁੰਦਾ, ਉਹ ਫਿਰ ਬਾਪੂ ਨਾਲ ਕੰਮ ਨਹੀਂ ਕਰਾਉਂਦਾ ਸੀ।
ਹਾਂ।
ਉਦੋਂ ਪਹਿਲਾਂ ਰੁਝਾਨ ਵੀ ਨਹੀਂ ਸੀ ਵੀ ਪੜ੍ਹ ਕੇ ਕੀ ਕਰੂ, ਚਲੋ ਖੇਤ ਚੱਲੀਏ, ਜ਼ਿਆਦਾ ਇਦਾਂ ਵੀ ਸੀਗਾ।
ਹਾਂ, ਇਹ ਵੀ ਗੱਲ ਸੀ। ਬਾਕੀ ਮੈਨੂੰ ਲਿਖਣ ਦਾ ਜਿਹੜਾ ਸ਼ੌਂਕ ਆ, ਉਹ ਪਹਿਲਾਂ ਹੀ ਸੀ, ਮਤਲਬ ਬਚਪਨ ਤੋਂ ਸੀ।
ਹਾਂਜੀ, ਇਹ ਕਿੱਥੋਂ ਸ਼ੌਂਕ ਪਿਆ ਤੁਹਾਨੂੰ ਲਿਖਣ ਦਾ?
ਸ਼ੌਂਕ ਤਾਂ ਬਸ ਐ ਲਾ ਲਓ ਵੀ ਇਹ ਪ੍ਰਮਾਤਮਾ ਦੀ ਇੱਕ ਗੋਡ ਗਿਫਟ ਹੁੰਦੀ ਆ, ਬੰਦੇ ਤੇ ਗੋਡ ਗਿਫਟ ਹੁੰਦਾ, ਹਨਾ।
ਹਾਂਜੀ।
ਤੇ ਬਸ ਜਿਵੇਂ ਕੋਈ ਪਰਮਾਤਮਾ ਦੇ ਵੱਲੋਂ ਹੀ ਕਹਿ ਸਕਦੇ ਹਾਂ ਆਪਾਂ, ਤੇ ਆਪਾਂ ਇਹਨੂੰ ਐਂ ਨਹੀਂ ਕਹਿ ਸਕਦੇ ਵੀ ਆਪਾਂ ਨੇ ਸ਼ੌਂਕ ਬਣਾਇਆ ਇਹ।
ਜੀ।
ਹਨਾ। ਤੇ ਬਸ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਵੀ ਜਿਵੇਂ ਆਪ ਮੇਰੇ ਨਾ ਪਹਿਲਾਂ ਮੈਂ ਜੋੜ ਕੇ ਜੇ ਗੱਲ ਕਰਦਾ ਹੁੰਦਾ ਸੀ। ਛੋਟੀ ਜਿਹੀ ਹਰ ਇੱਕ ਗੱਲ ਨੂੰ ਮਤਲਬ ਮਜ਼ਾਕ ਚ ਲੈ ਲੈਣਾ।
ਅੱਛਾ।
ਤੇ ਛੋਟੀ ਜਿਹੀ ਗੱਲ, ਹਾਂ, ਮਸਤੀ ਮੂਡ ਚ।
ਅੱਛਾ, ਅੱਛਾ।
ਪੂਰਾ ਫੁੱਲ ਮਸਤੀ ਚ ਰਹਿੰਦੇ ਸੀ।
ਜੀ।
ਤੇ ਹਾਂ, ਤੇ ਉਦੋਂ ਬਾਅਦ ਤੇ ਫੇਰ ਅਸੀਂ ਨਾ ਜਦੋਂ ਉਦੋਂ ਫਿਲਮਾਂ ਦਾ ਬਹੁਤ ਦੌਰ ਸੀ।
ਜੀ।
ਹਾਂ, ਫਿਲਮਾਂ ਫੁਲਮਾਂ ਦੇਖਦੇ ਤੇ ਖੇਤ VCR ਲਿਆਉਂਦੇ ਤੇ ਉਹ ਟਾਈਮਾਂ ਦੇ ਵਿੱਚ, ਹਨਾ। ਤੇ ਉਦੋਂ ਬਾਅਦ ਫਿਰ ਫਿਲਮਾਂ ਦੇ ਵਿੱਚ ਮਤਲਬ ਇੱਕ ਮੁਹੰਮਦ ਅਜ਼ੀਜ਼।
ਤੇ ਬਹੁਤ ਵੱਡਾ ਸਿੰਗਰ ਸੀ ਉਹ ਜਾਂਦੀ, ਤੇ ਉਹਦੀ ਮੈਨੂੰ ਆਵਾਜ਼ ਬਹੁਤ ਸੋਹਣੀ ਲੱਗਦੀ, ਹਿੰਦੀ ਮਤਲਬ ਉਹ ਕਰਦਾ ਸੀ ਉਹ।
ਜੀ।
ਹਾਂ, ਹਿੰਦੀ ਮਤਲਬ ਉਹਦੇ ਗਾਣੇ ਮੈਂ ਅਸੀਂ ਮੋਟਰਾਂ 'ਤੇ, ਇੱਕ ਮੇਰਾ ਨਾਲ ਸੀ ਮੁੰਡਾ ਤੇ ਉਹਦੀ ਡੈਥ ਹੋ ਗਈ ਵੈਸੇ, ਤੇ ਉਹਨੂੰ ਵੀ ਉਹ ਬਹੁਤ ਪਸੰਦ ਸੀ।
ਜੀ।
ਤੇ ਉਹ ਅਸੀਂ ਹੱਸਦੇ ਹੱਸਦੇ ਯਾਰ ਮੈਂ ਕਿਹਾ ਵੀ ਹੈ ਨਾ, ਉਹ ਤਾਂ ਹੁਣ ਹਿੰਦੀ ਫਿਲਮਾਂ ਵਾਲਾ ਤਾਂ ਵੱਡਾ ਹੁੰਦਾ ਪ੍ਰੋਗਰਾਮ ਹੈ ਨਾ।
ਹੂੰ।
ਤੇ ਮੈਂ ਕਿਹਾ ਅਸੀਂ ਸੁਣ ਕੇ ਮੈਂ ਬੈਠਾ ਬੈਠਾ ਬਸ ਕਾਗਜ਼ 'ਤੇ ਮੈਂ ਕੁਛ ਲਿਖਣ ਜਿਹੇ ਲੱਗ ਜਾ ਕਰਾਂ।
ਜੀ।
ਤੇ ਲਿਖਣ ਲੱਗਿਆ, ਤੇ ਬਾਕੀ ਮੈਂ ਚਮਕੀਲੇ ਦਾ ਬਹੁਤ ਵੱਡਾ ਫੈਨ ਸੀ ਛੋਟਾ ਹੁੰਦਾ ਜਦੋਂ, ਮੈਨੂੰ ਉਹਦੀ ਚੇਟਕ ਨੇ ਵੀ ਮਤਲਬ ਲਿਖਣ 'ਤੇ ਹਾਂ ਪ੍ਰਭਾਵਿਤ ਕੀਤਾ।
ਪ੍ਰਭਾਵਿਤ ਕੀਤਾ। ਜੀ।
ਤੇ
ਸਭ ਤੋਂ ਪਹਿਲਾਂ ਜਿਹੜਾ ਤੁਸੀਂ ਸ਼ੇਅਰ ਜਾਂ ਕੋਈ ਗੀਤ ਲਿਖਿਆ, ਉਹ ਤੁਹਾਡੇ ਯਾਦ ਹੈ?
ਹਾਂ, ਮਤਲਬ ਉਹ ਨਾ ਸ਼ੇਰ ਤਾਂ ਇੱਕ ਕਹਿੰਦਾ, ਚੋਟਾਂ ਖਾ ਕੇ ਹੋ ਜਾ ਤੂੰ ਸਿਆਣਾ ਦਿਲਾ ਮੇਰਿਆ, ਨਿੱਤ ਦੀਆਂ ਚੋਟਾਂ ਦਾ ਜੇ ਹੁੰਦਾ ਰਿਹਾ ਸ਼ਿਕਾਰ ਤੇਰਾ, ਫੇਰ ਕੋਈ ਰਹਿਣਾ ਨਹੀਂ ਟਿਕਾਣਾ ਦਿਲਾ ਮੇਰਿਆ।
ਜੀ। ਕਿਆ ਬਾਤ ਹੈ।
ਤੇ ਇਹ ਮੈਂ ਸ਼ੇਰਾਂ 'ਚੋਂ ਤਾਂ ਇਹ ਲਿਖਿਆ ਸੀ ਪਹਿਲਾਂ। ਤੇ ਉਦੋਂ ਬਾਅਦ ਗੀਤ ਸੀ ਜਿਹੜਾ, ਗੀਤ ਮੈਂ ਇੱਕ ਜ਼ੋਰ ਜਵਾਨੀ ਦਾ, ਦੂਜਾ ਡਰ ਬਦਨਾਮੀ ਦਾ, ਸਹੀ ਮੈਂ ਦੱਸ ਕੀ ਕਰਾਂ, ਸਹੀ ਮੈਂ ਦੱਸ ਕੀ ਕਰਾਂ। ਤੇ ਉਹ ਨਾ ਫਿਰ ਗੁਰਦਾਸ ਮਾਨ ਦੀ ਕੰਪੀਟੀਸ਼ਨ ਸੀ।
ਇੱਛਾ ਸੀਗੀ ਵੀ ਉਹ ਤੋਂ ਕਰਾਂ।
ਇੱਛਾ ਦੀ, ਹਾਂ, ਮਤਲਬ ਫਿਰ ਬੰਦਾ ਵੱਡਿਆਂ ਨੂੰ ਹੀ ਹੱਥ ਪਾਉਂਦਾ ਹਨਾ, ਤੇ ਚਾਹੇ ਬਣਿਆ ਜਾਵੇ ਚਾਹੇ ਨਾ ਬਣਿਆ ਜਾਵੇ, ਉਹ ਗੱਲ ਪਰਮਾਤਮਾ ਦੇ ਉਹ ਹੁੰਦੀ ਆ।
ਹੂੰ। ਵੀ ਉਹਨਾਂ ਤੋਂ ਗਵਾ ਦਈਏ।
ਹਾਂ, ਵੀ ਆਪਾਂ ਮਤਲਬ ਉਹ ਬਸ ਲਿਖਦੇ ਲਿਖਦੇ ਆਏ ਨਾ ਗਾਣਾ, ਮਤਲਬ ਜਦੋਂ ਮੈਂ ਸੁਣਾਇਆ ਕਰਾਂ ਸਾਡੇ ਸੀਰੀਆਂ ਨੂੰ, ਤੇ ਉਹ ਕਹਿੰਦੇ ਯਾਰ ਵੀ ਗਾਣਾ ਤੇਰਾ ਬੜਾ ਵਧੀਆ, ਤੇ ਵੀ ਆਪਣੀ ਸਾਡੀ ਪਹੁੰਚ ਨਹੀਂ ਸੀ ਹੁਣ ਉੱਥੇ ਤੱਕ ਕਿੱਥੇ ਪਹੁੰਚਦੇ, ਆਪਾਂ ਪਿੰਡਾਂ ਵਾਲੇ ਬੰਦੇ ਸੀ ਹਨਾ।
ਹੂੰ। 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 ਸਹੀ ਗੱਲ ਆ, ਦੇਸੀ ਬੰਦੇ।
ਗੁਰਦਾਸ ਮਾਨ ਦਾ ਤਾਂ ਆਪਾਂ ਅਖਾੜਾ ਹੀ ਮਤਲਬ ਮੈਂ ਉਦੋਂ ਬਾਅਦ ਚ ਦੇਖਿਆ ਕਦੇ ਜਾ ਕੇ, ਤੇ ਇੱਕ ਦੋ ਵਾਰੀ ਦੇਖਿਆ।
ਹੂੰ।
ਤੇ ਫਿਰ ਜੰਦੀ ਮਤਲਬ ਹੋਰਾਂ ਤੋਂ ਹੌਸਲਾ ਪਿਆ, ਉਹ ਕਹਿੰਦੇ ਵੀ ਯਾਰ ਗੀਤ ਵਧੀਆ ਨੇ, ਵੀ ਤੂੰ ਲਿਖਣ ਜਾਣਦਾ ਤੇ ਵੀ ਤੂੰ ਲਿਖਿਆ ਕਰ ਸ਼ੌਂਕ ਨਾਲ।
ਜੀ।
ਤੇ ਫਿਰ ਮੈਂ ਲਿਖੀ ਗਈ, ਲਿਖ ਲਿਖ ਬਸ ਇੱਥੇ ਕਾਪੀਆਂ, ਹੁਣ ਆਪਾਂ ਖੇਤ ਬੈਠੇ ਹਾਂ, 10 ਵਜੇ ਦੀ ਚਾਹ ਮਤਲਬ ਪੀ ਕੇ ਲੱਗ ਜਾਣਾ।
ਹਾਂਜੀ। ਹੂੰ।
ਤੇ ਉਹ ਫਿਰ ਮੇਰੇ ਹਿਸਾਬ ਨਾਲ ਐਕਸਪੀਰੀਅੰਸ ਹੀ ਹੋ ਜਾਂਦਾ ਬੰਦੇ ਦਾ।
ਅੱਛਾ ਜੀ।
ਹਾਂ, ਤੇ ਮਤਲਬ ਲਿਖਣ ਮੈਟਰ ਦਾ ਤਾਂ ਪਤਾ ਹੀ ਨਹੀਂ ਵੀ ਕਿੰਨਾ ਕੁ ਲਿਖਿਆ ਪਿਆ ਸੀ, ਲਿਖੀ ਆਏ ਤੇ।
ਹੂੰ।
ਫਿਰ ਜਿਹੜੇ ਵਧੀਆ ਹੁੰਦੇ ਸੀ ਬਸ ਉਹ ਫਿਰ ਉਹ ਆਪਣੇ ਕਬੱਡੀ ਦੇ ਸ਼ੇਰਾਂ ਤੋਂ ਹਨਾ।
ਅੱਛਾ ਜੀ।
2013 ਦੀ ਗੱਲ ਹੈ,
ਹਾਂ, 12-13 ਦੀ ਗੱਲ ਹੈ ਮੇਰਾ ਖਿਆਲ ਹੈ।
12-13 ਦੀ ਗੱਲ ਹੈ, ਜਦੋਂ ਤੇਰੇ ਨਾਲ ਮੇਰਾ ਕਨੈਕਟ ਹੋਇਆ ਹਨਾ।
ਹੂੰ, 13 ਦੀ। ਬਿਲਕੁਲ।
ਤੇ ਫਿਰ ਤੇਰੇ ਨਾਲ ਕਨੈਕਟ, ਫਿਰ ਤੂੰ ਮਤਲਬ ਤੁਸੀਂ ਬੋਲੇ ਸ਼ੇਰ ਹਨਾ, ਤੇ ਹੋਰ ਕਾਫੀ ਸਾਰਿਆਂ ਨੇ ਬੋਲਿਆ।
ਹਾਂਜੀ ਹਾਂ।
ਆਪਣੇ ਪਿੰਡ ਮੈਚ ਸੀਗੇ ਮਤਲਬ ਦਾ 2013 ਦੇ ਵਿੱਚ।
ਜੀ।
ਹਾਂ, ਉੱਥੋਂ ਸ਼ੁਰੂਆਤ, ਉੱਥੋਂ ਫਿਰ ਮੈਂ ਹੌਸਲਾ ਜਿਹਾ ਪੈ ਗਿਆ।
ਹੂੰ।
ਮੈਂ ਕਿਹਾ ਵੀ ਆਪਾਂ ਚਲੋ ਹਨਾ ਤੇਰੇ ਜਰੀਏ ਲਾ ਲਾ ਜਾਂਦੀ, ਤੂੰ ਵੀ ਉਦੋਂ ਛੋਟਾ ਹੀ ਹੁੰਦਾ ਸੀ ਹਨਾ, ਸ਼ੁਰੂਆਤਾਂ ਦੀ ਤੇਰੀਆਂ, ਚਾਅ ਸੀਗਾ ਤੈਨੂੰ।
ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਫਿਰ ਬਸ ਮੈਨੂੰ ਲਿਖਣ ਦਾ ਉਦੋਂ ਬਾਅਦ ਫਿਰ 2018 ਦੇ ਵਿੱਚ ਗੀਤ ਰਿਕਾਰਡ ਹੋਇਆ ਸੀ ਆਪਣਾ।
ਹੂੰ। ਅੱਛਾ, ਪਹਿਲਾ ਗੀਤ ਕਿਹਨੇ ਗਾਇਆ?
ਹਾਂ, ਪਹਿਲਾ ਗੀਤ ਅਮਨ ਧਾਲੀਵਾਲ ਨੇ।
ਹੱਕਦਾਰ Song, ਤੇ ਬਹੁਤ ਸੋਹਣਾ Song ਸੀ। ਤੇ ਉਹ ਆਪਣਾ ਉਸਤਾਦ ਜੀ, ਆਪਣੇ ਗਾਮੀ ਸੰਗਤਪੁਰੇ ਜੀ ਉਸਤਾਦ ਨੇ।
ਜੀ।
ਤੇ ਕਹਿੰਦੇ ਵੀ ਹਨਾ ਉਸਤਾਦਾਂ ਬਿਨਾਂ ਪੂਰੀਆਂ ਨਹੀਂ ਪੈਂਦੀਆਂ ਨਾ। ਤੇ ਉਹ ਮੈਂ ਗਾਮੀ ਸੰਗਤਪੁਰੀ ਨੂੰ ਜਦੋਂ Song ਦਿਖਾਇਆ ਜਾ ਕੇ, ਤੇ ਇੱਕ ਮੇਰਾ ਗੀਤ ਯਾਦ ਨਹੀਂ, ਇੱਕ ਹੋਰ ਸੀਗਾ, ਉਹਨਾਂ ਨੇ ਦੋਨਾਂ ਗੀਤ ਮੈਨੂੰ ਬਹੁਤ ਪਸੰਦ ਕੀਤੇ ਜਾਂਦੇ। ਤੇ ਮੈਂ ਕਿਹਾ ਜੀ ਮੈਨੂੰ, ਮੈਂ ਉਹਨਾਂ ਤੋਂ ਇਹੀ ਗੱਲ ਪੁੱਛੀ ਵੀ ਮੈਂ ਕਿਹਾ ਮੈਨੂੰ ਲਿਖਣਾ ਆਉਂਦਾ ਜੀ? ਤੇ ਉਹਨਾਂ ਨੇ ਫਿਰ ਮੈਨੂੰ ਗੀਤ ਪੜ੍ਹ ਕੇ ਥਾਪੀ ਦੇ ਕੇ ਕਹਿੰਦੇ ਯਾਰ ਤੇਰੇ ਬਹੁਤ ਵਧੀਆ ਸੋਹਣੇ ਗੀਤ ਨੇ, ਵੀ ਤਾਂ ਇਹੋ ਜਿਹੇ ਲਿਖਣੇ ਨੇ,
ਜੀ।
ਵੀ ਆਹ ਨਾ ਹੋਵੇ ਵੀ ਜਾਂਦੀ ਮਤਲਬ ਕੋਈ ਪੈਸੇ ਦਾ ਲਾਲਚ ਕਰੇ ਵੀ ਤੇਥੋਂ ਕੋਈ ਕਹਿ ਕੇ ਵੀ ਆਹ ਲਿਖਿਆ ਦੇ, ਆਹ ਲਿਖ ਦੇ, ਵੀ ਐਂ ਆਪਾਂ ਉਹ ਰਿਕਾਰਡ ਤੋੜਿਆ ਨਹੀਂ ਜੀ ਉਹਨਾਂ ਦੀ, ਅੱਜ ਵੀ ਰਜ਼ਾ 'ਚ।
ਠੀਕ, ਬਹੁਤ ਵਧੀਆ ਗੱਲ।
ਤੇ ਹਾਂ, ਉਸਤਾਦਾਂ ਦਾ।
ਹੁਣ ਤੱਕ ਕਿੰਨੇ ਕੁ ਗੀਤ ਆਏ ਨੇ ਤੁਹਾਡੇ?
ਮੇਰੇ ਦਰਜਨ ਤੋਂ ਉੱਪਰ ਲਿਖੇ ਹੋਏ ਗੀਤ ਰਿਕਾਰਡ ਹੋ ਚੁੱਕੇ ਨੇ।
ਜੀ।
ਤੇ ਬਾਕੀ ਹੋ ਗਏ ਆਪਣੇ ਮੇਰੇ ਆਪਦੇ ਗੀਤ ਹਜੇ ਤਿੰਨ ਚਾਰ ਪੰਜ ਕੁ ਮਤਲਬ ਰਿਕਾਰਡ ਹੋਏ ਆ।
ਬਿਲਕੁਲ।
ਹਾਂਜੀ,
ਜੇ ਤੁਸੀਂ ਕੋਈ ਗੀਤ ਸੁਣਾਉਣਾ ਚਾਹੋ ਜੋ ਤੁਹਾਡੇ ਦਿਲ ਦੇ ਕਰੀਬ ਆ, ਉਹ ਵੀ ਸੁਣਾ ਸਕਦੇ ਹੋ।
ਤੇ ਗੀਤ ਸੁਣਾ ਦਿੰਦੇ ਆ ਜੀ, ਜਿਵੇਂ ਤੁਹਾਡਾ ਹੁਕਮ ਆ।
ਜੀ ਜੀ।
ਉਹ ਗੀਤ ਨਾ ਇੱਕ ਮੈਨੂੰ ਫੋਨ ਜੇ ਕਾਫੀ ਆਏ ਉਹਦੇ ਤੇ, ਮੈਨੂੰ ਵੀ ਉਹ ਮਤਲਬ ਪਸੰਦ ਸੀਗਾ ਵੀ ਵਧੀਆ ਲੱਗਿਆ। ਧਰਮਪ੍ਰੀਤ ਮੇਰੇ ਥੋੜ੍ਹਾ ਜਿਹਾ ਅੰਦਰ, ਹਾਂ, ਭੂਤ ਸਵਾਰ, ਜਿਵੇਂ ਆਪਾਂ ਨਾ ਸੈਡ Song ਗੀਤ, ਮੈਂ ਪਹਿਲਾਂ ਤੋਂ ਸੈਡ Song ਹੀ ਲਿਖਣ ਸ਼ੁਰੂ ਕੀਤੇ ਸੀਗੇ।
ਅੱਛਾ ਜੀ। ਹੂੰ। ਜੀ।
ਹੱਕਦਾਰ ਗੀਤ ਜਿਹੜਾ ਉਹ ਵੀ ਸੈਡ Song ਵਾਂਗੂ ਹੀ ਆ। ਤੇ ਉਹ ਨਾ ਫਿਰ ਗੀਤ, ਕਦੇ ਪੀਤੀ ਤਾਂ ਨਹੀਂ ਸੀ, ਪਿਲਾ ਤੀ ਯਾਰ ਮੈਨੂੰ, ਆਪੇ ਪੈਗ ਪਾ ਕੇ ਮੂੰਹ ਨੂੰ ਲਾਤੀ ਯਾਰ ਮੈਨੂੰ, ਤੇਰਾ ਦਰਦ ਵੰਡਾਊ, ਤੇਰਾ ਦਰਦ ਵੰਡਾਊ, ਇਹ ਗੱਲ ਕਹਿ ਕੇ ਕੱਲ ਮੋਟਰ ਤੇ ਪੀਤੀ ਹੈ ਨੀ ਨਾਮ ਤੇਰਾ ਲੈ ਕੇ ਮਹਿਫਲ ਸਜਾਤੀ, ਹੈ ਨੀ ਨਾਮ ਤੇਰਾ ਲੈ ਕੇ।
ਵਾਹ ਜੀ, ਕਿਆ ਵਾਹ ਜੀ ਵਾਹ, ਕਿਆ ਬਾਤ ਹੈ ਸਰਬਾ ਸੇਖਾ ਜੀ, ਤੁਹਾਡੀ ਆਵਾਜ਼ ਦਮਦਾਰ ਆ ਬਹੁਤ ਜ਼ਿਆਦਾ।
ਤੇ
ਤੇ ਕਿਉਂਕਿ ਆਮ ਤੌਰ ਤੇ ਤੁਸੀਂ ਸਟੇਜਾਂ ਦੇ ਉੱਤੇ ਵੀ ਆਪਣੀ ਜਿਹੜੀ ਕਲਾ ਦੇ ਜੌਹਰ ਦਿਖਾਉਂਦੇ ਰਹਿੰਦੇ ਹੋ, ਤੇ ਸ਼ੁਰੂਆਤੀ ਦੌਰ ਦੇ ਵਿੱਚ ਤੁਹਾਨੂੰ ਔਖਾ ਲੱਗਿਆ ਹੋਣਾ ਜਿਵੇਂ ਚਾਰ ਬੰਦਿਆਂ ਸਾਹਮਣੇ ਗੀਤ ਗਾਉਣਾ, ਕਿਉਂਕਿ ਇੱਕ ਗੀਤਕਾਰ ਹੁੰਦਾ ਉਹ ਗਾਇਕ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂਜੀ
ਤੁਸੀਂ ਫਿਰ ਇਸ ਖੇਤਰ ਦੇ ਵਿੱਚ ਵੀ, ਸਿੰਗਿੰਗ ਲਾਈਨ ਦੇ ਵਿੱਚ ਵੀ ਆਏ, ਪਹਿਲਾਂ ਪਹਿਲਾਂ ਕੋਈ ਔਖਾ ਲੱਗਿਆ ਜਾਂ ਕਿੱਦਾਂ?
ਹਾਂਜੀ ਹਾਂਜੀ, ਔਖਾ ਤਾਂ ਬਾਹਲਾ ਔਖਾ ਸੀਗਾ ਜੀ।
ਫਿਰ ਤੁਸੀਂ ਜੱਕ ਕਿਵੇਂ ਖੋਲੀ ਤੁਸੀਂ ਆਪਣੀ?
ਤੇ ਉਹ ਜੱਕ ਜੀ ਮੈਨੂੰ ਲਿਖਣ ਦਾ ਹੌਸਲਾ ਵੀ ਮਤਲਬ ਉਸਤਾਦ ਜੀ ਨੇ ਦਿੱਤਾ ਸੀ।
ਜੀ।
ਜਿਵੇਂ ਪਹਿਲਾਂ ਆਪਾਂ ਗੱਲ ਕਰ ਸਕੇ ਨਾ ਗਾਮੀ ਸੰਗਤਪੁਰੀਆ ਜੀ, ਤੇ ਬਾਕੀ ਗੱਲ ਇਹ ਆ ਵੀ ਮੈਨੂੰ ਗਾਉਣ ਦਾ ਹੌਸਲਾ ਵੀ ਉਹਨਾਂ ਨੇ ਦਿੱਤਾ।
ਕਿਆ ਬਾਤ।
ਉਹ ਕਹਿੰਦੇ ਯਾਰ ਵੀ ਤੂੰ ਵਧੀਆ ਗਾ ਲੈਂਦਾ ਹਨਾ।
ਹੱਲਾ ਸ਼ੇਰੀ ਨੇ ਸ਼ੇਰ ਬਣਾਤਾ, ਉਸਤਾਦ ਦੀ ਹੱਲਾ ਸ਼ੇਰੀ ਨੇ।
ਹਾਂ ਚਲੋ ਮਾਲਕ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਦੀ ਕਿਰਪਾ ਹਨਾ।
ਹਾਂਜੀ ਹਾਂ।
ਤੇ ਉਹ ਕਹਿੰਦੇ ਵੀ ਤੂੰ ਐਵੇਂ ਕਲਾਕਾਰਾਂ ਮਗਰ ਤੁਰਿਆ ਫਿਰਦਾ ਹਨਾ।
ਹੂੰ, ਸਹੀ ਗੱਲ ਆ ਵੀ
ਤੇ ਹਾਂ, ਇਹ ਤੁਹਾਨੂੰ ਪਤਾ ਵੀ ਬਾਹਲਾ ਹੀ ਮਤਲਬ ਲਾਈਨ ਦੇ ਵਿੱਚ, ਹਾਂ ਹਨਾ।
ਇਹ ਲਾਈਨ ਦੇ ਵਿੱਚ ਤੁਸੀਂ ਤਾਂ ਹੈਗੇ ਹੋ। ਹਾਂ
ਤੇ ਉਹ ਜਦੋਂ ਮੈਂ ਹੁਣ ਗੀਤ ਮੈਂ ਉਸਤਾਦ ਨੂੰ ਚਾਅ ਚਾਅ ਨਾਲ ਸੁਣਾ ਦਿੰਦਾ ਸੀ, ਕਿਉਂਕਿ ਮਤਲਬ ਇੱਕ ਮਾਂ ਬਾਪ ਵਾਲਾ ਪਿਓ ਪੁੱਤ ਵਾਲਾ ਹੀ ਰਿਸ਼ਤਾ ਹੁੰਦਾ ਹੈ ਨਾ ਜੀ ਉਸਤਾਦਾਂ ਦਾ।
ਹਾਂਜੀ, ਬਿਲਕੁਲ।
ਤੇ ਮੈਂ ਹਾਂ, ਉਹ ਕਹਿੰਦਾ ਤੂੰ ਯਾਰ ਵੀ ਫੋਨ ਤੇ ਵੀ ਵਧੀਆ ਗਾ ਲੈਂਦਾ, ਤੇ ਕਹਿੰਦਾ ਮੈਦਾਨ ਚ ਆ ਜਾ, ਕਹਿੰਦਾ ਚੱਕ ਦੇ ਫੱਟੇ ਕਹਿੰਦਾ।
ਹੂੰ, ਚੱਕ ਦਿਓ ਫੱਟੇ ਰੱਬ ਦਾ ਨਾਂ ਲੈ ਕੇ।
ਤੇ
ਸਰਬੇ ਬਾਈ, ਆਪਾਂ ਤੁਹਾਡੀ ਗੱਲ ਵਿਚਾਲੇ ਹੈ, ਜੇ ਗੱਲ ਕਰੀਏ ਸਿੰਗਰਾਂ ਦੀ ਦੁਨੀਆ ਦੇ ਵਿੱਚੋਂ ਤੁਹਾਡੇ ਦਿਲ ਦੇ ਕਿਹੜੇ ਸਿੰਗਰ ਕਰੀਬ ਹੈ ਜਿਹਦੇ ਤੁਸੀਂ ਸਭ ਤੋਂ ਵੱਧ ਫੈਨ ਹੋ?
ਸਭ ਤੋਂ ਵੱਧ ਤਾਂ ਬਸ ਅਮਰ ਸਿੰਘ ਚਮਕੀਲਾ ਹਨਾ, ਤੇ ਉਹਨਾਂ ਦੀ ਬਸ ਆਪਾਂ ਮਤਲਬ ਵੱਧ ਫੈਨ ਆ।
ਜੀ, ਫੈਨ।
ਤੇ ਜਿਹੜੀ ਕਲਮ ਦੇ ਰੂਪ ਦੇ ਵਿੱਚ ਉਸਤਾਦ ਜੀ ਕਾਮੀ ਸੰਗਤਪੁਰੀਆ ਜੀ ਹੋ ਗਏ, ਤੇ ਬਾਕੀ ਦੀਦਾਰ ਸੰਧੂ।
ਹੂੰ। ਜੀ
ਦੀਦਾਰ ਸੰਧੂ ਮੇਰਾ ਮਤਲਬ ਇੱਥੇ ਦੋਨਾਂ ਕਲਾਕਾਰਾਂ ਨੂੰ ਹੀ ਸੁਣਦਾ, ਤੇ ਫਿਰ ਮੇਰੇ ਮਤਲਬ ਅੰਦਰੋਂ ਇੱਕ ਉਬਾਲ ਉੱਠਦਾ ਲਿਖਣ ਦਾ, ਰੂਹ ਖਿੜ ਜਾਂਦੀ ਆ।
ਜੀ, ਰੂਹ ਖਿੜ ਜਾਂਦੀ ਹੈ।
ਤੇ ਗੀਤ ਵੀ ਆਪਾਂ ਕੋਈ ਐ ਨਵਿਆਂ ਵਾਂਗੂ ਨਹੀਂ ਹੈਗੇ ਵੀ ਆਹ ਫੜ ਲੱਤ ਫੜ ਲਈ, ਬਾਂਹ ਫੜ ਲਈ, ਤੇ ਕੋਸ਼ਿਸ਼ ਕੀਤੀ ਆ ਵੀ ਰਾਹਾਂ ਤੇ ਚੱਲਣ ਦੀ ਹਨਾ, ਦੇਖੋ ਹਨਾ।
ਜੀ ਜੀ ਜੀ।
ਤੇ ਆਪਾਂ ਸਟੋਰੀ ਦੇ ਹਿਸਾਬ ਨਾਲ ਗੀਤ ਨੇ ਆਪਣੇ। ਤੇ ਹਾਂਜੀ
ਸਰਬੇ ਬਾਈ, ਕਿਉਂਕਿ ਤੁਸੀਂ ਕਲਾਕਾਰ ਹੋ, ਤੁਸੀਂ ਕਲਮਕਾਰ ਹੋ, ਲੇਖਕ ਹੋ, ਹਨਾ, ਬੜਾ ਕੁਝ ਲਿਖਦੇ ਹੋ।
ਹਾਂਜੀ, ਚਲੋ ਕਿਰਪਾ ਮਾਲਕ।
ਇੱਕ ਗੀਤਕਾਰ ਹੁੰਦਾ ਜਿਹੜਾ, ਉਹਦੇ ਮਨ ਦੇ ਬਹੁਤ ਤਰ੍ਹਾਂ ਦੇ ਬਲਬਲੇ ਹੁੰਦੇ ਨੇ। ਤੁਹਾਡੇ ਵਿੱਚ ਬਹੁਤ ਕੁਝ ਹੈ, ਹਜੇ ਬਹੁਤ ਸਾਰੀਆਂ ਚੀਜ਼ਾਂ ਆਈਆਂ ਜੀਆਂ ਨੇ ਜਿਹੜੀਆਂ ਤੁਹਾਡੇ ਮਨ 'ਚ ਹੋਣਗੀਆਂ, ਉਹ ਬਾਹਰ ਆਉਣ ਆਈਆਂ ਨੇ, ਜਾਂ ਤੁਸੀਂ ਹਜ਼ਾਰਾਂ ਗੀਤ ਲਿਖ ਚੁੱਕੇ ਹੋ।
ਹਾਂਜੀ ਹਾਂਜੀ
ਜੇ ਆਪਾਂ ਗੱਲ ਕਰੀਏ, ਕਿੰਨੇ ਕੁ ਗੀਤ ਲਿਖ ਚੁੱਕੇ ਹੋ ਹੁਣ ਤੱਕ?
ਹਾਂਜੀ ਹਾਂਜੀ। ਗੀਤ ਲਿਖਣ ਦਾ ਤਾਂ ਜੀ ਬਸ ਕੋਈ ਹਿਸਾਬ ਹੀ ਨਹੀਂ, ਤੇ ਇਹਦਾ ਬਸ ਜਿਵੇਂ ਕਹਿੰਦੇ ਨੇ ਰੋਟੀ ਹਜ਼ਮ ਨਹੀਂ ਆਉਂਦੀ ਬੰਦੇ ਦੇ, ਤੇ ਹਨਾ।
ਜੀ ਜੀ, ਬਿਲਕੁਲ।
ਤੇ ਹਾਂ, ਬਾਕੀ ਪਤਾ ਨਹੀਂ ਫੁਰਨਾ ਕਿਹੜੇ ਵੇਲੇ ਬਣ ਜੀ ਹਨਾ, ਕਿ ਮਾਲਕ ਦੀ ਮਿਹਰ ਕਿਹੜੇ ਵੇਲੇ ਹੋ ਜੇ, ਅੰਦਰੋਂ ਤਾਂਘ ਹੁੰਦੀ ਆ।
ਹੂੰ, ਇਹ ਅੰਦਰੋਂ ਤਾਂਘ ਹੁੰਦੀ ਹੈ ਨਾ, ਜੇ ਕੋਈ ਬੰਦਾ ਕਹੇ ਵੀ ਯਾਰ ਮੈਂ ਲਿਖ ਲੂੰ, ਮੈਂ ਲਿਖ ਲੂੰ, ਹਰ ਇੱਕ ਬੰਦਾ ਉਹ ਚੀਜ਼।
ਹਾਂ, ਨਹੀਂ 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 ਨਹੀਂ, ਉਹ ਸੋਚ ਕੇ ਗੀਤ ਕਦੇ ਵਾਸਤੇ ਨਹੀਂ ਜੀ ਲਿਖਿਆ ਜਾਂਦਾ, ਠੀਕ ਹੈ।
ਹਾਂ। ਹੂੰ, ਇਹ ਮਾਲਕ ਬਖਸ਼ਦਾ।
ਹਾਂ, ਮਾਲਕ ਦੀ, ਮੈਂ ਤਾਂ ਕਹੂੰਗਾ ਵੀ ਮਾਲਕ ਦੀ ਦੇਣ ਆ ਇਹ।
ਹਾਂਜੀ
ਤੇ ਕੋਈ ਕਹੇ ਵੀ ਮੈਂ ਸੋਚ ਕੇ ਲਿਖ ਦੂੰਗਾ ਗੀਤ, ਸੋਚ ਕੇ ਜੇ ਲਿਖ ਵੀ ਆਪਾਂ ਮਜਬੂਰ ਕਰਕੇ ਕਿਸੇ ਤੋਂ ਲਿਖਾਵਾਂਗੇ ਜਾਂ ਮਤਲਬ ਓਨਾ ਵਧੀਆ ਨਹੀਂ ਬਣਦਾ ਜਿਹੜਾ ਇੱਕ ਮਨ ਦਾ ਜਿਹੜਾ ਬੁਲਬੁਲਾ ਉੱਠ ਕੇ ਗੀਤ ਹਾਂ ਬਾਹਰ ਆਉਂਦਾ ਨਾ ਜਿਹੜਾ, ਤੇ ਉਹਦਾ ਵੱਖਰਾ ਹੀ ਮਤਲਬ ਸਵਾਦ ਹੁੰਦਾ, ਸਰੋਤਿਆਂ ਨੂੰ ਵੀ ਪਸੰਦ ਲੱਗਦਾ।
ਜੀ, ਹਾਂਜੀ। ਹਾਂਜੀ ਹਾਂ। ਸਰਬੇ ਵੀਰ ਜੀ, ਆਪਾਂ ਗੱਲ ਕਰੀਏ ਤੁਹਾਡੇ ਹੁਣ ਤੱਕ ਦੇ ਜੀਵਨ ਦੇ ਸਫ਼ਰ ਦੇ ਵਿੱਚ, ਗੀਤਕਾਰੀ ਦੇ ਜਾਂ ਗਾਇਕੀ ਦੇ ਸਫ਼ਰ ਦੇ ਵਿੱਚ ਕੋਈ ਵਾਕਿਆ ਤੁਸੀਂ ਸਾਂਝਾ ਕਰਨਾ ਚਾਹੋ, ਕਿਉਂਕਿ ਚੰਗਾ ਮਾੜਾ ਸਮਾਂ ਤੁਸੀਂ ਦੇਖਿਆ, ਸ਼ੁਰੂਆਤੀ ਦੌਰ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਵੀ ਆਉਂਦੀਆਂ ਜਾਂ ਕੁਝ ਲੋਕ ਇਦਾਂ ਦੇ ਮਿਲਦੇ ਆ, ਇਸ ਤਰ੍ਹਾਂ ਦਾ ਕੋਈ ਤੁਹਾਡੇ ਨਾਲ ਵੀ, ਕਿਉਂਕਿ ਆਮ ਤੌਰ ਦੇ ਉੱਤੇ ਗਾਇਕਾਂ ਗੀਤਕਾਰਾਂ ਦੀਆਂ ਬਹੁਤ ਸਾਰੀਆਂ ਜ਼ਿੰਦਗੀ ਦੇ ਵਿੱਚ ਸ਼ੁਰੂਆਤੀ ਦੌਰ ਦੀਆਂ ਘਟਨਾਵਾਂ ਵੀ ਹੁੰਦੀਆਂ ਨੇ।
ਹਾਂਜੀ, ਘਟਨਾਵਾਂ ਤਾਂ ਬਹੁਤ ਸਾਰੀਆਂ ਹੋਈਆਂ ਹਨਾ, ਤੇ ਜੇ ਹੁਣ ਆਪਾਂ ਕਿਸੇ ਦੀ ਨਿੰਦਿਆ ਕਰਦੇ ਹਾਂ ਤਾਂ ਬੜੇ ਸੋਹਣੇ ਨਹੀਂ ਲੱਗਦੇ ਹਨਾ।
ਜੀ, ਕਿਆ ਬਾਤ ਆ।
ਚੋਟਾਂ ਬਹੁਤ ਲੱਗੀਆਂ, ਹੁਣ ਚੋਟਾਂ ਦੇ ਜਿਵੇਂ ਸ਼ੇਰ ਸੁਣਾਇਆ ਸੀ ਤੁਹਾਨੂੰ, ਹਾਂ, ਗੀਤਾਂ 'ਚ ਹੀ ਜਵਾਬ ਦਿੱਤਾ।
ਉਹ ਜਾਣੀ ਕਿ ਤੁਸੀਂ ਗੀਤਾਂ 'ਚ ਹੀ ਜਵਾਬ ਦਿੱਤਾ ਹੈ।
ਤੇ ਆਪਾਂ ਜੇ ਨਿੰਦਿਆ ਕਰਾਂਗੇ ਤਾਂ ਫਿਰ ਇਹ ਗੱਲਾਂ ਤਾਂ ਹਰ ਇੱਕ ਨਾਲ ਹੀ ਹੁੰਦੀਆਂ ਨੇ।
ਹੂੰ। ਨਹੀਂ, ਨਾਮ ਚਾਹੇ ਨਾ ਲਓ ਤੁਸੀਂ, ਵੈਸੇ ਉਹ ਤੁਸੀਂ ਗੱਲ ਸ਼ੇਅਰ ਕਰ ਸਕਦੇ।
ਹਾਂਜੀ, ਬਹੁਤ ਜ਼ਿਆਦਾ ਮਤਲਬ ਅਣਗਿਣਤ ਹੋਈਆਂ ਨੇ ਜੀ, ਬਸ ਬਾਹਲੇ ਐਕਸੀਡੈਂਟ ਹੋਏ ਨੇ।
ਅਣਗਿਣਤੀ ਹੋਈਆਂ ਨੇ। <laughs> ਕਿਆ ਬਾਤ ਹੈ।
ਤੇ ਆਪਾਂ ਐਵੇਂ ਕਹਿ ਦਈਏ ਵੀ ਮਤਲਬ ਮੇਰਾ ਸੌਖੇ ਰਿਕਾਰਡ ਹੋ ਗਿਆ ਸੀ ਹਨਾ, ਬਹੁਤ ਔਖੇ ਰਿਕਾਰਡ ਕਰਾਏ ਨੇ ਵੀਰੇ ਗੀਤ।
ਹਾਂਜੀ। ਕਿੰਨੇ ਕੁ ਕਲਾਕਾਰਾਂ ਨਾਲ ਤੁਸੀਂ ਵਿਚਰ ਚੁੱਕੇ ਹੋ? ਜਿਵੇਂ ਕਰਤਾਰ ਸਿੰਘ ਜੀ ਰਮਲਾ, ਉਹਨਾਂ ਦੇ ਨਾਲ ਵੀ ਤੁਸੀਂ ਵਿਚਰੇ ਹੋ, ਹੋਰ ਵੀ ਬਹੁਤ ਸਾਰੇ ਵੱਡੇ ਫਨਕਾਰਾਂ ਦੀ ਸੰਗਤ ਕਰਨ ਦਾ ਤੁਹਾਨੂੰ ਮੌਕਾ ਮਿਲਿਆ ਹਨਾ।
ਹਾਂ, ਤੇ ਆਪਣਾ ਗਾਣਾ ਅਮਨ ਧਾਲੀਵਾਲ ਦੇ ਅਮਨ ਆਡੀਓ ਦੇ ਵਿੱਚ ਹੱਕਦਾਰ ਤੇ ਆਈਲੈਟਸ, ਤੇ ਵੈਸੇ ਉਹਨਾਂ ਨਾਲ ਮੇਰਾ ਵਧੀਆ ਰਿਹਾ।
ਤੇ ਜੀ। ਜੀ। ਜੀ।
ਤੇ ਇੱਕ ਮੁੱਖ ਮਿੱਤਰਾਂ ਤੋਂ Song ਸੀਗਾ, ਉਹ ਆਨੰਦ ਕੰਪਨੀ ਦੇ ਵਿੱਚ ਰਿਲੀਜ਼ ਹੋਇਆ ਸੀ, ਉਹਨੂੰ ਬਹੁਤ ਚੈਨਲਾਂ 'ਤੇ ਪਾਇਆ, ਰਿਲੀਜ਼ ਮਤਲਬ ਉਹਦੀਆਂ ਕਾਪੀਰਾਈਟ ਹੈ ਨਾ ਬਹੁਤ ਆਏ ਨੇ।
ਜੀ। ਹਾਂਜੀ। ਜੀ।
ਤੇ ਉਹ ਮੈਂ ਬੱਸ ਦੇ ਵਿੱਚ ਵੀ ਬਹੁਤ ਸੁਣਿਆ ਗੀਤ।
ਕਿਆ ਬਾਤ ਆ।
ਹਾਂ, ਮੈਨੂੰ ਉਹ ਖੁਸ਼ੀ ਜਿਹੀ ਮਿਲੀ ਵੀ ਆਪਾਂ ਕੁਛ ਕਰਨ ਜੋਗੇ ਹੈਗੇ ਆ।
ਹੂੰ।
ਤੇ ਬੱਸ ਦੇ ਵਿੱਚ ਵੀ ਗਾਣਾ ਮੈਂ ਸਫ਼ਰ ਕਰ ਰਿਹਾ ਸੀ ਤੇ ਮੈਂ ਆਪਦੇ ਕੰਨੀ, ਮੈਨੂੰ ਉਦੋਂ ਬਹੁਤ ਖੁਸ਼ੀ ਹੋਈ ਵੀ।
ਜੀ।
ਤੇ ਬਾਕੀ ਜੀ ਸਿੰਦੇ ਬਰਾੜ ਨੇ ਗਾਇਆ ਸੀ ਮੇਰਾ ਗਾਣਾ, ਮੈਨੂੰ ਲੱਗਦਾ ਮੇਰੇ ਨਾਲ ਤੂੰ ਧੋਖਾ ਕਰ ਗਈ ਨੀ ਕੁੜੀਏ।
ਜੀ।
ਤੇ ਨਿਰਮਲ ਸਾਧਾਂ ਵਾਲੇ ਦੇ ਚੈਨਲ ਤੋਂ ਗਾਣਾ ਉਹ ਰਿਲੀਜ਼ ਕੀਤਾ ਗਿਆ ਸੀ, 4-5 ਵਾਰੀ TV 'ਤੇ ਆ ਚੁੱਕਿਆ ਉਹ, ਤੇ ਅੱਜ ਵੀ ਮਤਲਬ ਉਹਨੂੰ ਲੋਕ ਪਸੰਦ ਕਰਦੇ ਆ ਵਧੀਆ।
ਅੱਛਾ ਜੀ। ਜੀ। ਸਰਬੇ ਵੀਰ, ਹੁਣ ਤੁਸੀਂ ਇੱਕ ਵਧੀਆ ਸਫਲ ਗੀਤਕਾਰ ਹੋ, ਸਿੰਗਰ ਵੀ ਹੋ ਹਨਾ, ਦਿਲ ਦੀ ਕੋਈ ਤਮੰਨਾ ਕਿਹੜੀ ਹੈ ਜਿਹੜੀ ਹਜੇ ਤੱਕ ਅਧੂਰੀ ਹੋਵੇ, ਰਹਿੰਦੀ ਹੋਵੇ, ਜਾਂ ਪੂਰੀਆਂ ਹੋ ਗਈਆਂ ਸਾਰੀਆਂ ਹੁਣ?
ਤਮੰਨਾ ਤਾਂ ਬਾਈ ਜਦੋਂ ਤੱਕ ਨਾ ਮਤਲਬ ਬੰਦਾ ਜਿਉਂਦਾ, ਤਮੰਨਾ ਤਾਂ ਮਤਲਬ ਪੂਰੀਆਂ ਕਰ ਹੀ ਨਹੀਂ ਸਕਦਾ ਇਹਦਾ।
ਹਾਂਜੀ। ਜੀ, ਯਾਨੀ ਕਿ ਜਿੰਨਾ ਜ਼ਿਆਦਾ ਇਹ ਸਮੁੰਦਰ ਹੈ, ਇਹਦਾ ਅੰਤ ਨਹੀਂ ਕੋਈ, ਗੀਤਕਾਰੀ, ਗਾਇਕੀ।
ਹਾਂ, ਸਮੁੰਦਰ ਆ, ਸਮੁੰਦਰ ਆ। ਹਾਂ, ਇਹਦਾ ਕੋਈ ਮਤਲਬ ਅੰਤ ਨਹੀਂ।
ਹਾਂਜੀ।
ਤੇ ਹਜੇ ਮਤਲਬ ਪਤਾ ਨਹੀਂ ਵੀ ਕਿੰਨਾ ਕੁ ਮਤਲਬ ਅੱਗੇ ਇਹਦਾ ਹੁਣ ਪਰ।
ਮਾਲਕ ਨੇ ਸੇਵਾਵਾਂ ਲੈਣੀਆਂ ਨੇ।
ਹਾਂ, ਤੇ ਇਹ ਫੁਰਨੇ ਹੁੰਦੇ ਨੇ, ਆਪਾਂ ਐ ਨਹੀਂ ਕਹਿੰਦੇ ਨਾ ਵੀ ਮਤਲਬ ਇਹਨੂੰ ਕੋਈ ਕਿਸੇ ਦੇ ਮਤਲਬ ਦਿਮਾਗ ਦੇ ਵਿੱਚ ਵੀ ਆ ਸਕਦਾ, ਜਿਹੜਾ ਬੰਦਾ ਲਿਖਣ ਜਾਣਦਾ ਤੇ ਕੋਸ਼ਿਸ਼ ਕਰਦਾ ਹੈ ਹਨਾ।
ਹੂੰ।
ਤੇ ਮੈਂ ਤਾਂ ਹਰੇਕ ਨੂੰ ਵੱਡੇ ਹੀ ਮੰਨਦਾ ਹੁੰਦਾ ਆਪ ਤੋਂ, ਤੇ ਵੀ ਕੋਈ ਵੀ ਗੱਲ ਵਧੀਆ ਲਿਖ ਸਕਦਾ ਜਾਂਦੀ, ਹਾਂ, ਜਿਹੜੇ ਨੂੰ ਚੇਤਨਾ ਹੈਗੀ ਆ।
ਹਾਂਜੀ। ਹੂੰ। ਸਹੀ ਗੱਲ ਆ। ਸਰਬੇ ਵੀਰ, ਕੋਈ ਹੋਰ ਗੱਲਬਾਤ ਤੁਸੀਂ ਸਾਡੇ ਸਰੋਤਿਆਂ ਨਾਲ, ਜਿਹੜੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਆ, ਗੀਤ ਸੰਗੀਤ ਨੂੰ ਪਿਆਰ ਕਰਦੇ ਆ, ਸਰੋਤਿਆਂ ਨੂੰ ਕੀ ਕਹਿਣਾ ਚਾਹੋਗੇ ਵੀ ਕਿੱਦਾਂ ਦੇ ਗੀਤ ਸੁਣਨੇ ਚਾਹੀਦੇ ਆ, ਜਾਂ ਕਿੱਦਾਂ ਦੀ ਆਡੀਅੰਸ ਨੂੰ ਕੋਈ ਵਿਚਾਰ ਜਾਂ ਆਪਣੇ ਵਿਚਾਰ ਸਾਂਝੇ ਕਰਨੇ ਚਾਹੋ?
ਸਰੋਤਿਆਂ ਨੂੰ ਤਾਂ ਦੇਖੋ ਅਸੀਂ ਬਾਹਲਾ ਕੁਝ ਕਹਿਣ ਜੋਗੇ ਤਾਂ ਹੈ ਨਹੀਂ, ਹਨਾ, ਤੇ ਸਰੋਤੇ ਆਪ ਹੀ ਅੱਜ ਕੱਲ੍ਹ ਬਹੁਤ ਸਿਆਣੇ ਆ। ਤੇ ਫਿਰ ਵੀ ਜਾਂਦੀ ਮਤਲਬ ਵੱਡਿਆਂ ਦੇ ਪੂਰਨਿਆਂ ਤੇ ਹੀ ਚੱਲਣਾ ਚਾਹੀਦਾ, ਹਨਾ। ਜਿਵੇਂ ਪਹਿਲਾਂ ਮਤਲਬ ਗੀਤ ਲਿਖੇ ਜਾਂਦੇ ਸੀ ਤੇ ਸੁਣੇ ਜਾਂਦੇ ਨੇ ਸਟੋਰੀਆਂ ਦੇ ਹਿਸਾਬ ਨਾਲ, ਵਧੀਆ ਸੋਹਣੇ ਗੀਤ ਤੇ ਲਿਖੋ, ਹਨਾ, ਵਧੀਆ ਸੁਣੋ।
ਹਾਂਜੀ।
ਜੇ ਹੁਣ ਆਪਣੇ ਗੀਤ ਸੁਣ ਕੇ ਮਤਲਬ ਕਿਸੇ ਦਾ ਧੀ ਪੁੱਤ ਖਰਾਬ ਹੁੰਦਾ, ਹਨਾ, ਤੇ ਉਹਨੂੰ ਆਪਾਂ ਚੰਗਾ ਨਹੀਂ ਸਮਝਦੇ, ਹਨਾ।
ਜੀ।
ਕਿਸੇ ਦੀ ਲਾਈਫ, ਇਹ ਗੀਤਕਾਰ ਨਾ ਇੱਕ ਰਸਤਾ ਬਣਾਉਂਦਾ, ਜਿਵੇਂ ਦੌਰ ਨਹੀਂ ਹੁੰਦਾ, ਜਿਵੇਂ ਕੋਈ ਜਾਂ ਮੈਂ ਆਪਣਾ ਲੁਧਿਆਣੇ ਦੇ ਵਿੱਚ ਕੋਈ ਕੱਪੜਾ ਸੋਹਣਾ ਆਉਂਦਾ, ਜਿਵੇਂ ਇੱਧਰਲਾ ਏਰੀਆ ਮਾਡਰਨ ਆ, ਹਨਾ, ਤੇ ਫਿਰ ਆਪਣੇ ਪਿੰਡਾਂ ਦੇ ਵਿੱਚ ਆਉਂਦਾ।
ਹੂੰ। ਹਾਂਜੀ।
ਤੇ ਐਵੇਂ ਜੇ ਕੀ ਅੱਜ ਕੱਲ੍ਹ YouTube ਦੇ ਮਤਲਬ ਕਿਤੇ ਵੀ ਲਾ ਲਓ, ਇਹ ਨਾ ਸ਼ੁਰੂਆਤਾਂ ਹੁੰਦੀਆਂ ਨੇ ਇਹ ਚੀਜ਼ਾਂ ਤੋਂ।
ਜੀ।
ਤੇ ਆਪਣੀ ਪਨੀਰੀ ਤੇ ਬਹੁਤ, ਨਵੀਂ ਪਨੀਰੀ ਤੇ ਬਹੁਤ ਅਸਰ ਪੈਂਦਾ। ਤੇ ਵੀ ਵਧੀਆ ਲਿਖੋ ਤੇ ਵਧੀਆ ਸੁਣੋ, ਤੇ ਵੀ ਮਤਲਬ ਕਿਸੇ ਚੀਜ਼ ਨੂੰ, ਅਸਲੇ ਨੂੰ ਕੋਈ ਬੜਾ ਜ਼ਿਆਦਾ ਪ੍ਰਮੋਟ ਨਾ ਕਰੋ, ਹਨਾ।
ਜੀ।
ਹਾਂ, ਇਹ ਗੱਲਾਂ ਧਿਆਨ 'ਚ ਰੱਖਣੀਆਂ ਹੁੰਦੀਆਂ ਨੇ। ਤੇ ਬਾਕੀ ਚਲੋ ਜਿਵੇਂ ਦੁਨੀਆ ਦਾ ਹਨਾ ਚੱਲਦਾ। ਵੈਸੇ ਹੁਣ ਬਹੁਤ ਫਰਕ ਪੈ ਗਿਆ, ਹੁਣ ਮਤਲਬ ਕੋਈ ਦੌਰ ਹੁੰਦਾ ਉਹ ਲੰਘ ਚੁੱਕਿਆ ਮੇਰੇ ਖਿਆਲ 'ਚ।
ਹਾਂਜੀ। ਜੀ।
ਤੇ ਹੁਣ ਵਧੀਆ ਗੀਤ ਹੀ ਆਉਣਗੇ ਤੇ ਵਧੀਆ ਗੀਤ ਹੀ ਲੋਕ ਸੁਣਨਗੇ।
ਫਿਲਮਾਂ ਵੀ ਬਹੁਤ ਵਧੀਆ ਆਉਣ ਲੱਗੀਆਂ ਹੁਣ ਪੰਜਾਬੀ ਇਤਿਹਾਸ ਦੇ ਉੱਤੇ।
ਫਿਲਮਾਂ ਵੀ ਬਹੁਤ ਵਧੀਆ ਆਉਂਦੀਆਂ ਪੰਜਾਬੀ ਦਾ, ਹਾਂ, ਦੁਬਾਰੇ ਮਤਲਬ ਬਹੁਤ ਵਧੀਆ ਪੁਰਾਣੇ ਵਿਰਸੇ ਨੂੰ ਭੁੱਲਣਾ ਨਹੀਂ ਚਾਹੀਦਾ ਆਪਾਂ ਨੂੰ।
ਬਿਲਕੁਲ, ਪੁਰਾਣੇ ਵਿਰਸੇ ਨੂੰ ਹੁਣ ਦੁਬਾਰਾ ਫੇਰ ਮੁੜ ਤੋਂ।
ਜਦੋਂ ਪੰਜਾਬ ਦੇ ਵਿੱਚ ਰਹਿੰਦੇ ਆਪਾਂ ਉਹਨੂੰ ਉਹੀ ਚੀਜ਼ਾਂ ਮਤਲਬ ਯਾਦ ਰੱਖਣੀਆਂ ਚਾਹੀਦੀਆਂ ਨੇ। ਜੇ ਆਪਾਂ ਉਹਨਾਂ ਤੋਂ ਦੂਰ ਹੋਵਾਂਗੇ ਤਾਂ ਆਪਣਾ ਨੁਕਸਾਨ ਹੋਊ, ਹੋਇਆ ਵੀ ਆ ਤੇ ਅੱਗੇ ਵੀ ਹੋਊਗਾ।
ਜੀ।
ਤੇ ਇਹੀ ਕਹਿਣਾ ਚਾਹਾਂਗੇ ਜੀ ਬਸ।
ਜੀ। ਸਰ ਬਾਈ, ਕੋਈ ਹੋਰ ਗੱਲਬਾਤ?
ਤੇ ਗੱਲਬਾਤ ਤਾਂ ਬਾਈ ਹੁਣ ਤੁਸੀਂ ਹਨਾ ਆਪਣੀ ਮੋਟਰ ਤੇ ਆਏ ਹੋ,
ਜੀ।
ਤੇ ਬਾਈ ਨਿੰਮੇ ਤੇਰਾ ਬਹੁਤ ਬਹੁਤ ਧੰਨਵਾਦ। ਤੇ ਬਸ ਇਹੀ ਕਹਾਂਗੇ ਤੇ ਵਧੀਆ ਸੁਣੋ ਹਨਾ, ਵਧੀਆ ਲਿਖੋ।
ਹਾਂਜੀ, ਬਿਲਕੁਲ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਵੱਡੇ ਵੀਰ ਹੋ, ਹਨਾ।
ਤੇ ਹਾਂ ਹਾਂ,
ਦੋਸਤੋ, ਇਹ ਸਾਡੇ ਨਗਰ ਦੇ ਬਹੁਤ ਹੀ ਪਿਆਰੇ ਇਨਸਾਨ ਨੇ, ਬੜਾ ਮਾਣ ਹੈ ਇਹਨਾਂ ਦਾ ਨਗਰ ਦੇ ਵਿੱਚ, ਬੜਾ ਪਿਆਰ ਹੈ। ਸਰਬਾ ਸੇਖਾ। ਤੁਸੀਂ ਸਾਡੀ ਇਸ ਇੰਟਰਵਿਊ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਇਹਨਾਂ ਦਾ ਚੈਨਲ ਹੈ YouTube ਦੇ ਉੱਤੇ ਦਿਲ ਦੇ ਬੋਲ, ਉਹਦੇ ਉੱਤੇ ਜਾ ਕੇ ਤੁਸੀਂ ਇਹਨਾਂ ਦੇ ਗੀਤ ਵੀ ਸੁਣ ਸਕਦੇ ਹੋ। ਇਹਨਾਂ ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਮਿਲਦੇ ਹਾਂ ਦੋਸਤੋ ਅਗਲੀ ਇੰਟਰਵਿਊ ਲੈ ਕੇ ਕਿਸੇ ਹੋਰ ਕਲਾਕਾਰ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।